ਤੇ ਬਾਪੂ ਉੱਧਰ ਜਦੋਂ ਪਾਕਿਸਤਾਨ ਵਾਲੇ ਆਉਂਦੇ ਨੇ, ਆਪਣੀ ਨੇ, ਚਲੋ ਉਹ ਤਾਂ ਵੰਡ ਹੋਈ ਮੁਲਕਾਂ ਦੀ ਵੱਖਰੀ ਗੱਲ ਆ, ਅਸੀਂ ਦੋ ਦੇਸ਼ ਬਣ ਗਏ, ਇੱਕੋ ਹੁੰਦਾ ਸੀ, ਉਹਨਾਂ ਨਾਲ ਗੱਲਬਾਤ ਆਰਮੀ ਕਰਨ ਦੇ ਦਿੰਦੀ ਇੱਕ ਗੱਲਬਾਤ?
ਹਾਂਜੀ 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 ਹਾਂਜੀ। ਨਹੀਂ ਨਹੀਂ, ਆਰਮੀ ਕੋਈ ਨਹੀਂ, ਗੱਲਬਾਤ ਕੋਈ ਨਹੀਂ ਕਰ ਸਕਦੀ।
ਉਧਰ ਕਿੰਨੀ ਜ਼ਮੀਨ ਆ ਬਾਪੂ ਆਪਣੀ?
ਜ਼ਮੀਨ ਤਾਂ ਹੈ ਅਠਾਈ ਕਿੱਲੇ।
ਅਠਾਈ ਕਿੱਲੇ ਜ਼ਮੀਨ।
ਹਾਂਜੀ।
ਇੱਧਰ ਵੀ ਆ ਬਾਰਡਰ ਤੇ ਇੱਧਰ?
ਆ ਇੱਧਰ ਬਾਰਾਂ ਕਿੱਲੇ ਇੱਧਰ ਆ।
ਅੱਛਾ ਅੱਛਾ। ਪਾਣੀ ਦਾ ਫਿਰ ਬਾਪੂ?
ਪਾਣੀ ਪਾਣੀ ਦਾ ਜੁਗਾੜ ਨਹੀਂ ਨਾ।
ਅੱਛਾ, ਪਰਮਾਤਮਾ ਦੇ ਸਾਰੀ ਹੈ ਜਿੰਨੀ ਦੇ ਦੇ।
ਸਾਰੇ ਉਹਦੇ ਉਹਦੇ ਹੱਥ ਹੀ ਆ।
ਠੀਕ ਹੈ, ਠੀਕ ਹੈ, ਠੀਕ ਆ। ਤੁਸੀਂ ਕਦੋਂ ਕੁ ਜਾਣ ਲੱਗੇ ਸੀ, ਕਿੰਨੀ ਕੁ ਉਮਰ 'ਚ ਉਧਰ ਪਾਕਿਸਤਾਨ ਵਾਲੀ ਸਾਈਡ ਤੇ ਜਦੋਂ ਖੇਤੀ?
ਅਸੀਂ ਕੋਈ ਚਾਲੀ ਕੁ ਸਾਲ ਹੋ ਗਏ, ਚਾਲੀ ਪੰਜਾਹ ਸਾਲ ਦੇ ਲਾਗੇ।
ਅੱਛਾ ਅੱਛਾ। ਉੱਧਰਲੀ ਜਿਹੜੀ ਪੈਲੀ ਆ ਉਹ ਤੁਹਾਡੇ ਨਾਮ ਆ, ਤੇ ਜਦੋਂ ਦਿਲ ਕਰੇ ਤੁਸੀਂ ਮੰਨ ਲਓ ਜਿਹਨੇ ਖਰੀਦਣੀ ਉਹ ਖਰੀਦ ਵੀ ਸਕਦਾ, ਤੇ ਐਵੇਂ ਹੋ ਜਾਂਦਾ ਜਾਂ ਫਿਰ ਪੱਕੇ ਤੌਰ ਦੋ ਫਸਲਾਂ ਦਾ ਹੱਲ ਹੋ ਨਹੀਂ ਸਕਦਾ ਬਾਪੂ?
ਹਾਂਜੀ। ਖਰੀਦ ਹੋ ਜਾ ਨਹੀਂ ਨਹੀਂ ਵਿਕ ਵੀ ਜਾਂਦੀ ਹੈ। ਪਾਣੀ ਪੂਣੀ ਦਾ ਜੁਗਾੜ ਹੈ ਨਹੀਂ ਨਾ, ਇੱਕ ਜਾਨਵਰ ਬਹੁਤ ਆ, ਸੂਰ ਬਹੁਤ ਆ।
ਅੱਛਾ ਅੱਛਾ, ਸੂਰ ਖਰਾਬ ਕਰ ਦਿੰਦੇ।
ਹਾਂਜੀ।
ਪ੍ਰਸ਼ਾਸਨ ਫਿਰ ਕੋਈ ਇੱਕ ਦਿਨ ਤੁਹਾਨੂੰ ਦਿੰਦਾ ਜਾਂ ਕਦੋਂ ਵੀ ਜਾ ਸਕਦੇ ਹੋ ਤੁਸੀਂ?
ਨਹੀਂ, ਜਦੋਂ ਮਰਜ਼ੀ ਜਾ ਸਕਦੇ ਬੀਜਣ ਵਾਸਤੇ, ਨਾਲ ਜਾਂਦੀ ਹੈ ਫੋਰਸ ਉਹਨਾਂ ਦੀ।
ਠੀਕ ਹੈ, ਠੀਕ ਆ। ਝਾੜ ਦਾ ਬਾਪੂ ਫਿਰ ਕਿਵੇਂ ਰਹਿੰਦਾ, ਇੱਧਰ ਨਾਲੋਂ ਫਰਕ ਰਹਿੰਦਾ ਜਾਂ ਫਿਰ ਕਿਵੇਂ?
ਨਹੀਂ, ਝਾੜ ਉੱਧਰ ਵੱਧ ਵਾ।
ਉਧਰ ਬਾਪੂ ਯੂਰੀਆ ਕਿੰਨਾ ਪਾਉਣੇ ਹੋ ਫਿਰ ਤੁਸੀਂ,
ਯੂਰੀਆ ਅਸੀਂ ਦੋ ਢਾਈ ਬੋਰੀਆਂ ਪਾਉਂਦੇ ਉੱਧਰ, ਇੱਧਰ ਤਿੰਨ ਤਿੰਨ ਚਾਰ ਚਾਰ ਹੀ ਪੈ ਜਾਂਦੀ।
ਤੇ ਇੱਧਰ ਉਧਰੋਂ ਵੀ ਆਉਂਦੇ ਹੋਣਗੇ ਆਪਣੇ?
ਪਾਕਿਸਤਾਨੀ ਆਉਂਦੇ ਵਾ,
ਉਹਨਾਂ ਦੀ ਨਾਲ ਵਗਣ ਡਈ ਪੈਲੀ
ਅੱਛਾ,
ਉਹ ਕਣਕ ਬੀਜਦੇ, ਉਹ ਵੀ ਇੱਕ ਫਸਲ ਬੀਜਦੇ ਆ।
ਇੱਥੋਂ।
ਠੀਕ ਆ।
ਹਾਂਜੀ।
ਆਹ ਰਿੰਗ ਜਿਹੜਾ ਵਾ ਉਹ।
ਉਹਨਾਂ ਦੀ ਜ਼ਮੀਨ ਸਾਰੀ ਆਬਾਦ ਆ,
ਅੱਛਾ,
ਸਾਡੀ ਜ਼ਮੀਨ ਪਈ ਆ ਸਗੋਂ ਉਹਨਾਂ ਦੀ ਬਾਦ ਇੱਕ ਮਰਲਾ ਵੀ ਜ਼ਮੀਨ ਨਹੀਂ ਉਹਨਾਂ ਦੀ ਪਈ।
ਬਾਪੂ ਪਸ਼ੂ ਪਿਆਈ ਜਾਂਦਾ ਹਲੇ ਤਾਂ, ਬਾਪੂ ਪਸ਼ੂ ਪਿਆਈ ਜਾਂਦਾ। ਬਾਪੂ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ ਜੀ? ਅਸੀਂ ਨਾ ਮੋਹਾਲੀ ਤੋਂ ਆਏ ਆ, ਤੇ ਅਸੀਂ ਉਹ ਬਾਪੂ ਹੁਣਾਂ ਨਾਲ ਗੱਲਾਂ ਬਾਤਾਂ ਕਰਦੇ ਸੀ, ਤੇ ਬਾਪੂ ਹੁਣਾਂ ਨੇ ਦੱਸਿਆ ਵੀ ਉਹ ਬਾਪੂ ਹੁਣਾਂ ਦੀ ਜ਼ਮੀਨ ਹੈ ਜਿਹੜੀ ਬਾਰਡਰ ਤੋਂ ਪਾਰ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਹਾਂ, ਉਹ ਅਸੀਂ ਫਿਰ ਸਾਡੇ ਜਿਹੜੇ ਲੋਕ ਆ, ਮੇਰਾ ਜਿਹੜਾ ਮਾਲਵੇ ਦੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤੇ ਇਹ ਮੁੰਡਾ ਹੀ ਮਾਲਵੇ ਤੋਂ ਆ।
ਅੱਛਾ ਜੀ। ਅੱਛਾ ਜੀ।
ਸਾਡੇ ਲੋਕਾਂ ਨੂੰ ਬਹੁਤ ਰਹਿੰਦਾ ਨਾ ਵੀ ਯਾਰ ਉਹ ਬਾਰਡਰ ਤੋਂ ਪਾਰ ਜਾਂਦੇ ਕਿਵੇਂ ਨੇ, ਖੇਤੀ ਕਿਵੇਂ ਕਰਦੇ ਨੇ।
ਅੱਛਾ ਜੀ।
ਉਧਰ ਕਿੰਨੀ ਜ਼ਮੀਨ ਆ ਬਾਪੂ ਆਪਣੀ?
ਜ਼ਮੀਨ ਤਾਂ ਹੈ ਅਠਾਈ ਕਿੱਲੇ।
ਅਠਾਈ ਕਿੱਲੇ ਜ਼ਮੀਨ।
ਹਾਂਜੀ।
ਇੱਧਰ ਵੀ ਆ ਬਾਰਡਰ ਤੇ ਇੱਧਰ?
ਆ ਇੱਧਰ ਬਾਰਾਂ ਕਿੱਲੇ ਇੱਧਰ ਆ।
ਅੱਛਾ ਅੱਛਾ। ਉਹ ਜਿਹੜੀ ਪੈਲੀ ਸੀ ਫਿਰ ਅਠਾਈ ਕਿੱਲੇ ਮਤਲਬ ਉਹ ਉਧਰ ਰਹਿ ਗਈ ਤੇ ਉਧਰ ਹੀ।
ਉਹ ਕੋਈ ਕੋਈ ਦਰਿਆ ਵਰਦਾ ਵਾ, ਕੋਈ ਵਗਦੀ ਆ, ਦੋ ਚਾਰ ਕਿੱਲੇ ਥਾਂ ਵਗਦਾ।
ਅੱਛਾ। ਹੂੰ ਹੂੰ। ਉਧਰ ਫਿਰ ਕਾਹਦੀ ਖੇਤੀ ਕਰਦੇ ਹੋ ਬਾਪੂ ਹੁਣ?
ਕਣਕ ਹੀ ਬੀਜਦੇ ਬਸ।
ਕਣਕ।
ਹਾਂਜੀ।
ਤੇ ਉਧਰ ਮੰਨ ਲਓ ਹੁਣ ਕਣਕ ਬੀਜ ਆਏ ਤੁਸੀਂ?
ਆ ਬੀਜ ਆ।
ਝੋਨਾ ਵਗੈਰਾ ਨਹੀਂ ਲੱਗਦਾ?
ਨਹੀਂ, ਝੋਨਾ ਨਹੀਂ, ਇੱਕੋ ਇੱਕੋ।
ਅੱਛਾ, ਇੱਕੋ ਫਸਲ ਹੁੰਦੀ ਆ। ਅੱਛਾ ਅੱਛਾ ਅੱਛਾ। ਪਾਣੀ ਦਾ ਫਿਰ ਬਾਪੂ?
ਪਾਣੀ ਪਾਣੀ ਦਾ ਜੁਗਾੜ ਨਹੀਂ ਨਾ,
ਅੱਛਾ, ਪਰਮਾਤਮਾ ਦੇ ਸਾਰੀ ਹੈ ਜਿੰਨੀ ਦੇ ਦੇ।
ਸਾਰੇ ਉਹਦੇ ਉਹਦੇ ਹੱਥ ਹੀ ਆ।
ਠੀਕ ਹੈ, ਠੀਕ ਹੈ, ਠੀਕ ਆ। ਮਤਲਬ ਪੈਲੀ ਸਾਰੀ ਪੱਧਰੀ ਹੋਣੀ ਆ ਜਾਂ ਦਰਿਆ ਦੇ ਨਾਲ ਵੱਧਦੀ?
ਨਹੀਂ, ਪੈਲੀ ਤੇ ਪੱਧਰੀ ਆ, ਦਰਿਆ ਦੇ ਲਾਗੇ ਹੀ ਥੋੜ੍ਹਾ ਜਿਹਾ ਉੱਚਾ ਨੀਵਾਂ,
ਅੱਛਾ ਅੱਛਾ, ਠੀਕ ਹੈ, ਠੀਕ ਆ।
ਬਾਕੀ ਪੱਧਰੀ ਆ।
ਤੁਹਾਡੀ ਬਾਪੂ ਉਮਰ ਕਿੰਨੀ ਆ?
ਉਮਰ ਹੋਣੀ ਪੈਂਹਠ ਸਾਲ।
ਪੈਂਹਠ ਸਾਲ।
ਹਾਂਜੀ।
ਤੁਸੀਂ ਮੰਨ ਲਓ ਪੈਂਹਠ, ਤੁਸੀਂ ਇਕਹੱਤਰ ਵਾਲਾ ਦੇਖੀ?
ਨਹੀਂ, ਇਕਹੱਤਰ ਵਾਲੀ ਨਹੀਂ, ਉਹ ਛੋਟੇ ਛੋਟੇ ਹਨ।
ਛੋਟੇ ਸੀਗੇ ਨਾ।
ਹਾਂਜੀ।
ਤੁਸੀਂ ਕਦੋਂ ਕੁ ਜਾਣ ਲੱਗੇ ਸੀ, ਕਿੰਨੀ ਕੁ ਉਮਰ 'ਚ ਉਧਰ ਪਾਕਿਸਤਾਨ ਵਾਲੀ ਸਾਈਡ ਤੇ ਜਦੋਂ ਖੇਤੀ?
ਅਸੀਂ ਕੋਈ ਚਾਲੀ ਕੁ ਸਾਲ ਹੋ ਗਏ, ਚਾਲੀ ਪੰਜਾਹ ਸਾਲ ਦੇ ਲਾਗੇ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਹਾਂਜੀ।
ਤੇ ਦਿੱਕਤਾਂ ਤਾਂ ਨਹੀਂ ਆਉਂਦੀਆਂ ਕੋਈ, ਮੰਨ ਲਓ ਜਿਵੇਂ ਹੁਣ ਸਾਨੂੰ ਲੱਗਦਾ ਹੁੰਦਾ ਵੀ ਯਾਰ ਕਿਵੇਂ ਪਾਸ ਵਗੈਰਾ ਬਣਦੇ ਨੇ ਫਿਰ ਉਧਰ?
ਨਹੀਂ ਨਹੀਂ, ਕੋਈ ਕੋਈ ਦਿੱਕਤ ਨਹੀਂ। ਪਾਸ ਬਣੇ, ਕਾਰਡ ਬਣੇ ਸਾਡੇ।
ਅੱਛਾ, ਠੀਕ ਆ। ਸਾਰੇ ਪਰਿਵਾਰ ਦੇ ਮੈਂਬਰਾਂ ਦੇ ਬਣਦੇ ਆ ਜਾਂ ਉਹ?
ਨਹੀਂ ਨਹੀਂ, ਇਕੱਲੇ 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 ਜਿਹਦੇ ਨਾਲ ਜ਼ਮੀਨ ਬਸ।
ਬੱਚੇ ਲੇ ਹਾਂਜੀ, ਬੱਚੇ ਲੇਬਰ ਦੇ ਤੌਰ 'ਤੇ ਜਾਂਦੇ ਨੇ।
ਅੱਛਾ, ਤੁਹਾਡੇ ਨਾਮ ਤੇ ਜ਼ਮੀਨ ਆ ਉਹ? ਅੱਛਾ, ਲੇਬਰ ਦੇ ਤੌਰ ਤੇ ਲਿਜਾ ਸਕਦੇ ਹੋ ਤੁਸੀਂ?
ਹਾਂ ਹਾਂਜੀ
ਠੀਕ ਹੈ, ਠੀਕ ਆ। ਤੇ ਬਾਪੂ ਇੱਕ ਇਹ ਦੱਸਿਓ ਵੀ ਉਧਰਲੀ ਜਿਹੜੀ ਪੈਲੀ ਆ ਉਹ ਤੁਹਾਡੇ ਨਾਮ ਆ, ਤੇ ਜਦੋਂ ਦਿਲ ਕਰੇ ਤੁਸੀਂ ਮੰਨ ਲਓ ਜਿਹਨੇ ਖਰੀਦਣੀ ਆ ਉਹ ਖਰੀਦ ਵੀ ਸਕਦਾ, ਤੇ ਐਵੇਂ ਹੋ ਜਾਂਦਾ ਜਾਂ ਫਿਰ ਪੱਕੇ ਤੌਰ?
ਹਾਂਜੀ। ਖਰੀਦ ਹੋ ਜਾ ਨਹੀਂ ਨਹੀਂ ਵਿਕ ਵੀ ਜਾਂਦੀ ਹੈ।
ਅੱਛਾ ਅੱਛਾ।
ਕੋਈ ਖਰੀਦਦਾ ਦਰਿਆਓਂ ਪਾਰ ਕੋਈ ਖਰੀਦਦਾ ਕੋਈ ਨਹੀਂ।
ਕੌਣ ਖਰੀਦੂਗਾ, ਉਹਦਾ ਖੇਤੀ ਕਰਨੀ ਪੈਣੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ।
ਖੇਤੀ ਹੋਏ ਤੇ ਫੇਰ ਹੀ ਕੋਈ ਖਰੀਦੇ।
ਦੋ ਫਸਲਾਂ ਦਾ ਹੱਲ ਹੋ ਨਹੀਂ ਸਕਦਾ ਬਾਪੂ?
ਪਾਣੀ ਪੂਣੀ ਦਾ ਜੁਗਾੜ ਹੈ ਨਹੀਂ ਨਾ। ਇੱਕ ਜਾਨਵਰ ਬਹੁਤ ਆ, ਸੂਰ ਬਹੁਤ ਆ।
ਅੱਛਾ ਅੱਛਾ, ਸੂਰ ਖਰਾਬ ਕਰ ਦਿੰਦੇ।
ਹਾਂਜੀ, ਸੂਰ, ਪਾੜੇ, ਗੋਂਦਾਂ।
ਹੂੰ। ਅੱਛਾ, ਤੇ ਫਿਰ ਕਣਕ ਦਾ ਕਿਵੇਂ ਰਹਿੰਦਾ ਉਧਰ?
ਹਾਂਜੀ। ਕਣਕ ਇੱਦਾਂ ਹੀ ਆ, ਵਿੱਚ ਲਾਉਂਦੇ ਆ ਬੰਦੇ, ਝਟਕਾ ਮਸ਼ੀਨ ਲਾਈ ਆ ਲੋਕਾਂ ਨੇ, ਉਹ ਕਣਕ ਬੀਜ ਕੇ ਲਾ ਦੇਣੀ ਆ।
ਅੱਛਾ। ਠੀਕ ਆ।
ਉਹਦੇ ਨਾਲ ਫਿਰ ਜਾਨਵਰ ਡਰ ਕੇ ਭੱਜ ਜਾਂਦੇ ਆ।
ਅੱਛਾ ਅੱਛਾ।
ਹੋਰ ਉੱਦਾਂ।
ਠੀਕ ਆ। ਬਾਪੂ ਹੁਣੀ ਦੱਸਦੇ ਸੀ, ਕਹਿੰਦੇ ਉਧਰ ਮੂਲੀ ਵਗੈਰਾ ਵੀ ਹੋ ਜਾਂਦੀ ਆ।
ਹਾਂਜੀ, ਹੋ ਜਾਂਦੀ ਮੂਲੀ, ਜੋ ਮਰਜ਼ੀ ਬੀਜੋ, ਜ਼ਮੀਨ ਉਹ ਫਸਲ ਜ਼ਮੀਨ ਹੈ, ਜੋ ਮਰਜ਼ੀ ਫਸਲ ਬੀਜੋ ਹੋ ਜਾਂਦੀ, ਪਰ ਇਹ ਪੌੜਾ ਕਿ ਜਾਣ ਦਾ ਆਉਂਦਾ ਤੰਗੀ ਜ਼ਿਆਦਾ ਉੱਥੇ।
ਹੂੰ ਹੂੰ। ਪ੍ਰਸ਼ਾਸਨ ਫਿਰ ਕੋਈ ਇੱਕ ਦਿਨ ਤੁਹਾਨੂੰ ਦਿੰਦਾ ਜਾਂ ਕਦੋਂ ਵੀ ਜਾ ਸਕਦੇ ਹੋ ਤੁਸੀਂ?
ਨਹੀਂ, ਜਦੋਂ ਮਰਜ਼ੀ ਜਾ ਸਕਦੇ ਬੀਜਣ ਵਾਸਤੇ, ਨਾਲ ਜਾਂਦੀ ਹੈ ਫੋਰਸ ਉਹਨਾਂ ਦੀ।
ਠੀਕ ਆ, ਠੀਕ ਆ। ਬੰਨ ਲਓ, ਬੰਨ ਲਓ, ਕੋਈ ਨਾ, ਆਪਾਂ ਹੀ ਗੱਲਾਂ ਕਰ ਲਾਂਗੇ, ਕੋਈ ਚੱਕਰ ਨਹੀਂ।
ਹੈਂ, ਫੋਰਸ ਨਾਲ ਜਾਂਦੀ ਹੈ।
ਅੱਛਾ, ਨਾਲ ਜਾਂਦੀ ਆ ਫੋਰਸ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਝਾੜ ਦਾ ਬਾਪੂ ਫਿਰ ਕਿਵੇਂ ਰਹਿੰਦਾ, ਇੱਧਰ ਨਾਲੋਂ ਫਰਕ ਰਹਿੰਦਾ ਜਾਂ ਫਿਰ ਕਿਵੇਂ?
ਨਹੀਂ, ਝਾੜ ਉੱਧਰ ਵੱਧ ਵਾ।
ਅੱਛਾ।
ਉਹ ਜ਼ਮੀਨ ਭਾਰੀ ਆ ਨਾ, ਫਸਲ ਇੱਕ ਦਿੰਦੀ ਆ।
ਠੀਕ ਹੈ। ਹੂੰ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ? ਹੋਰ ਸਿਹਤਾਂ ਚੜ੍ਹਦੀ ਕਲਾ ਚ ਨੇ?
ਇੱਦਾਂ ਇੱਦਾਂ ਹੀ ਆ, ਹੁਣ ਦਵਾਈ ਲਿਖਾ ਕੇ ਆਏ ਸੀ।
ਅੱਛਾ, ਅੱਜ ਕੱਲ੍ਹ ਸਰੀਰ ਦਵਾਈਆਂ ਤੇ ਹੋ ਗਏ ਨਾ।
ਥੋੜ੍ਹਾ ਜਿਹਾ
ਹੂੰ।
ਝਾੜ ਇੱਧਰ ਨੂੰ ਵੱਧ ਆ ਜ਼ਮੀਨ ਦਾ।
ਅੱਛਾ ਅੱਛਾ।
ਪਰ
ਹਾਂਜੀ।
ਹੂੰ
ਉੱਥੇ ਸਭ ਇੱਦਾਂ ਨਾ ਵੀ ਆਹ ਹੁਣ ਸਾਡੀ ਸੜਕ ਬਚੀ ਤੇ ਪਿੰਡ ਦਾ ਏਰੀਆ ਚਾਰ ਚੁਫੇਰੇ ਬਚਿਆ, ਦਵਾਈ ਤੋਂ ਹੋਰ ਜਗ੍ਹਾ ਬਚੀ ਕਿਹੜੀ ਹੈ?
ਹੂੰ
ਉੱਥੇ ਦਵਾਈ ਪਾਉਂਦੇ ਨੇ ਵੀ ਦਵਾਈ ਪਾਉਂਦੇ ਨਹੀਂ ਗੇ, ਬਹੁਤ ਘੱਟ ਪਾਉਂਦੇ ਆ।
ਹੂੰ। ਅੱਛਾ, ਕਣਕ 'ਚ ਮਤਲਬ ਉਹ ਸਪਰੇਅ ਵਗੈਰਾ ਜਾਂ?
ਕਰਦੇ ਆ, ਮਤਲਬ ਐਡੀ ਤੇਜ਼ ਨਹੀਂ ਕਰਦੇ ਜਿੱਦਾਂ ਮਤਲਬ ਆ ਹੁਣ ਇੱਥੇ ਕਈ ਦਵਾਈਆਂ ਦੇ ਨਾਂ ਰੱਖੇ ਉਹ ਪਾਉਂਦੇ ਨੇ।
ਹਾਂਜੀ ਹਾਂ।
ਉੱਥੇ ਪਾਰ ਇੱਕ ਐਡੀ ਤੇਜ਼ ਦਵਾਈ ਨਹੀਂ ਪਾਉਂਦੇ।
ਠੀਕ ਆ।
ਫਸਲ ਵੀ ਇੱਕ ਹੁੰਦੀ ਆ ਅਤੇ ਨਾਲੇ ਉਹ ਰੇਤ ਆ।
ਆ ਜਾਓ ਬਾਪੂ ਇੱਧਰ ਨੂੰ। ਅੱਛਾ ਅੱਛਾ। ਹੂੰ। ਉਧਰ ਬਾਪੂ ਯੂਰੀਆ ਕਿੰਨਾ ਪਾਉਣੇ ਹੋ ਫਿਰ ਤੁਸੀਂ,
ਯੂਰੀਆ ਅਸੀਂ ਦੋ ਢਾਈ ਬੋਰੀਆਂ ਪਾਉਂਦੇ ਉੱਧਰ,
ਘੱਟ ਹੀ
ਤੇ ਇੱਧਰ?
ਇੱਧਰ ਤਿੰਨ ਤਿੰਨ ਚਾਰ ਚਾਰ ਹੀ ਪੈ ਜਾਂਦੀ।
ਕਣਕ ਦੀ ਉੱਧਰ ਫਸਲ ਹੁੰਦੀ ਆ, ਦੂਜੀ ਫਸਲ ਨਹੀਂ ਹੁੰਦੀ ਕਿ ਉਹ ਹੜ੍ਹ ਆ ਜਾਂਦਾ, ਰਾਵੀ ਨਾਲ ਵਗਦੀ ਆ।
ਹੂੰ
ਇਹ ਨਹੀਂ ਬੀਜਣਾ ਹੁਣ ਅੱਗੇ ਗਏ ਸੀ ਬੀਜਣ ਇਹ, ਉੱਥੋਂ ਰੈਂਪ ਬਣਾਉਣਾ ਸੀ ਤੇ ਉਹ ਜੇ ਸੀ ਬੀ ਖੜੀ, ਉਹ ਮਿੱਟੀ ਨਿਆਣੇ ਸੁੱਟ ਆਉਂਦੇ ਤੇ ਆਉਂਦੇ ਤੇ ਮੁੜ ਕੇ ਸਲਾਬ ਪਈ ਤੇ ਰੁੜ ਗਈ, ਮੁੜ ਕੇ ਨਹੀਂ ਫਿਰ ਗਏ।
ਹੂੰ। ਅੱਛਾ। ਹੂੰ ਹੂੰ। ਉਧਰੋਂ ਵੀ ਆਉਂਦੇ ਹੋਣਗੇ ਆਪਣੇ?
ਪਾਕਿਸਤਾਨੀ ਆਉਂਦੇ ਵਾ,
ਉਹਨਾਂ ਦੀ ਤਾਂ ਨਾਲ ਵਗਣ ਡਈ ਪੈਲੀ
ਅੱਛਾ।
ਉਹ ਕਣਕ ਬੀਜਦੇ, ਉਹ ਵੀ ਇੱਕ ਫਸਲ ਬੀਜਦੇ ਆ।
ਇੱਥੋਂ
ਠੀਕ ਆ।
ਹਾਂਜੀ।
ਆਹ ਰਿੰਗ ਜਿਹੜਾ ਵਾ ਉਹ
ਉਹਨਾਂ ਦੀ ਜ਼ਮੀਨ ਸਾਰੀ ਆਬਾਦ ਆ।
ਅੱਛਾ।
ਸਾਡੀ ਜ਼ਮੀਨ ਪਈ ਹੈ ਸਗੋਂ ਉਹਨਾਂ ਦੀ ਬਾਅਦ ਇੱਕ ਮਰਲਾ ਵੀ ਜ਼ਮੀਨ ਨਹੀਂ ਉਹਨਾਂ ਦੀ ਪਈ।
ਅੱਛਾ, ਉਹ ਸਾਰੀ ਮੰਨ ਲਓ ਆਦੀ ਫਸਲ ਨਾਲ।
ਸਾਰੀ ਇੱਕੋ ਟੋਟਲ ਜਿੰਨੀ ਹੈ।
ਹੂੰ।
ਉੱਧਰ ਇਹ ਹੈ ਨਾ ਬਸ ਆਪਣਾ ਉੱਧਰ ਕਿਸੇ ਨੂੰ ਜਿੱਦਾਂ ਸਾਡੇ ਹੁਣ ਇੱਥੇ ਪਿਛਲੀ ਵਾਰੀ ਤੁਸੀਂ ਸ਼ਾਇਦ ਵੇਖਿਆ ਹੋਵੇ, ਆਹ ਜਿਹੜਾ ਰੱਕੜਿਆ ਨਾ ਸਾਰਾ ਉਹਨੇ ਕੀ ਉਹਦਾ ਨਾਂ ਸੀ ਭਲਾ,
ਰਣਜੀਤ
ਇਹ ਡੇਅਰੀ ਵਾਲਾ ਨਾਨਕ ਸਿੰਘ, ਨਾਨਕ
ਅੱਛਾ,
ਨਾਨਕ ਸਿੰਘ,
ਚੰਦ, ਉਹਨੇ ਨੜਿਨਵੇਂ ਸਾਲ ਵਾਸਤੇ ਲੈ ਲਿਆ ਤੇ ਸਫੈਦਾ ਲਾ ਤਾ ਸੀ ਵਿੱਚ।
ਠੀਕ ਆ। ਠੀਕ ਆ।
ਉਹਨੂੰ ਹੁਣ ਪੰਚਾਇਤ ਹੀ ਕਾਰਨ ਉਹਦੀ ਭਜਾਇਆ ਭਜੂਇਆ ਤੇ ਹੁਣ ਇਹ ਫਸਲ ਹੋਣ ਲੱਗੀ ਉੱਧਰ।
ਅੱਛਾ ਅੱਛਾ। ਹੂੰ
ਇਹ ਤੇ ਇਹਨਾਂ ਦੇ ਨਾਲ ਹੀ ਵਗਦੀ ਇੱਦਾਂ, ਆਹ ਤੇ ਇੱਥੇ ਲੱਗ ਗਈ ਉਹਨਾਂ ਦੀ ਪੈਲੀ।
ਹੂੰ।
ਉੱਧਰ ਵੀ ਉਹ ਜਿਹੜੀ ਪੈਲੀ ਕਿ ਤਗੜੇ ਬੰਦੇ ਨੇ ਲਈ ਆ,
ਅੱਛਾ ਅੱਛਾ।
ਉਹ ਆਰਮੀ ਵਾਲੇ ਨੂੰ ਲਾਟ ਹੋਈ ਆ ਵੀ ਆਰਮੀ ਵਾਲੇ ਫੌਜੀ ਜਿਹੜੇ ਰਿਟਾਇਰ ਹੋਏ ਨਾ,
ਆਹ ਕੋ ਆਰਮੀ ਦਾ ਅਫਸਰ ਆ।
ਠੀਕ ਆ, ਠੀਕ ਆ।
ਉਹਨੂੰ ਪੈਸਾ ਨਹੀਂ ਨਾ ਦਿੰਦੇ, ਜ਼ਮੀਨ ਦੇ ਦਿੰਦੇ ਆ।
ਠੀਕ ਆ।
ਉਹ ਕਿਸੇ ਕੋਲ ਸੌ ਕਿੱਲਾ, ਕਿਸੇ ਕੋਲ ਦੋ ਸੌ ਕਿੱਲਾ, ਕਿਸੇ ਕੋਲ।
ਐਵੇਂ ਆ।
ਹਾਂਜੀ
ਤੇ ਬਾਪੂ ਉੱਧਰ ਜਦੋਂ ਪਾਕਿਸਤਾਨ ਵਾਲੇ ਆਉਂਦੇ ਨੇ, ਆਪਣੇ ਨੇ, ਚਲੋ ਉਹ ਤਾਂ ਵੰਡ ਹੋਈ ਮੁਲਕਾਂ ਦੀ ਵੱਖਰੀ ਗੱਲ ਆ, ਅਸੀਂ ਦੋ ਦੇਸ਼ ਬਣ ਗਏ, ਇੱਕੋ ਹੁੰਦਾ ਸੀ, ਉਹਨਾਂ ਨਾਲ ਗੱਲਬਾਤ ਆਰਮੀ ਕਰਨ ਦੇ ਦਿੰਦੀ ਹੈ ਕਿ ਗੱਲਬਾਤ?
ਹਾਂਜੀ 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 ਹਾਂਜੀ। ਨਹੀਂ ਨਹੀਂ, ਆਰਮੀ ਕੋਈ ਨਹੀਂ, ਗੱਲਬਾਤ ਕੋਈ ਨਹੀਂ ਕਰ ਸਕਦਾ।
ਅੱਛਾ, ਗੱਲਬਾਤ ਨਹੀਂ ਕਰ ਸਕਦੇ।
ਨਹੀਂ ਨਹੀਂ, ਗੱਲਬਾਤ ਹੋ ਜੇ ਤੇ ਫਿਰ ਤੁਹਾਨੂੰ ਪਤਾ ਲੋਕ ਅੱਜ ਕੱਲ੍ਹ ਬਲੈਕ ਕਰਨ ਡੈ ਪੈਂਦੇ, ਚਿੱਟਾ ਲਿਆਉਣ ਡੈ ਪੈਂਦੇ।
ਹੂੰ। ਹਾਂ, ਪ੍ਰਸ਼ਾਸਨ ਦੀ ਮਜਬੂਰੀ ਆ ਹਨਾ।
ਮਜਬੂਰੀ ਬਹੁਤ ਜ਼ਿਆਦਾ ਜੀ, ਮਜਬੂਰੀ।
ਹੂੰ, ਸਹੀ ਗੱਲ ਆ ਬਾਪੂ।
ਅੱਜ ਬੰਦੇ ਜਾਣਾ ਸੀ ਕਣਕ ਬੀਜਣ ਦਾ, ਧੁੰਦ ਹੀ ਜਾਣ ਹੀ ਦਿੱਤਾ ਉਹਨਾਂ।
ਠੀਕ ਆ, ਮੰਨ ਲਓ ਜਦੋਂ ਤੱਕ ਮੌਸਮ ਸਾਫ਼ ਰਹੂਗਾ ਉਦੋਂ ਤੱਕ ਜਾਣ ਦੇਣਗੇ।
ਸਾਫ ਮੌਸਮ ਤੇ ਹਾਂ ਉਦੋਂ ਤੱਕ ਨਹੀਂ ਜਾਣ ਦੇਣਾ ਨਾ, ਕਿਉਂਕਿ ਮਾਹੌਲ ਖਰਾਬ ਆ ਨਾ, ਮਾਹੌਲ ਇੱਦਾਂ ਦਾ।
ਠੀਕ ਆ, ਠੀਕ ਆ, ਠੀਕ ਆ। ਹੂੰ, ਨਸ਼ੇ ਨਸ਼ੇ ਦਾ ਬਾਪੂ ਦਿੱਕਤ ਆਉਂਦੀ ਹੈ ਨਾ।
ਨਸ਼ੇ ਦਾ ਬਹੁਤ, ਨਸ਼ੇ ਨਸ਼ੇ ਦੀ ਜ਼ਿਆਦਾ ਦਿੱਕਤ ਆ। ਇੱਕ ਆ ਜਿਹੜੇ ਡਾਊਨ ਆਉਣ ਡੈ ਪਏ ਨਾ, ਡਾਊਨਾਂ ਦੀ ਜ਼ਿਆਦਾ।
ਹੂੰ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਹਾਂ, ਉਹ ਡਰੋਨ ਉਹ ਬਹੁਤ ਚੱਲਦਾ ਉੱਥੇ।
ਹਾਂਜੀ, ਉਹ ਬਹੁਤ ਚੱਲਣ ਡਿਆ। ਕੱਲ੍ਹ ਢੱਠਾ ਇੱਥੇ ਮੇਤਰਾਂ ਲਾਗੇ।
ਹਾਂ।
ਹਾਂ
ਆਹੋ,
ਹੂੰ।
ਔਰ ਉੱਦਾਂ ਕੋਈ ਤੰਗੀ ਨਹੀਂ, ਇਹੋ ਤੰਗੀ ਆ ਜਿਹੜੀ ਮਤਲਬ ਨਸ਼ੇ ਵਾਲੇ ਬੰਦੇ ਜਿਹੜੇ ਨਾ।
ਇੱਕ ਵਾਰੀ ਬਾਪੂ ਮੰਨ ਲਓ ਜਦੋਂ, ਕਿਉਂਕਿ ਜਦੋਂ ਪੈਲੀ ਉਧਰ ਜਾਂਦੇ ਹੋ ਵਾਹੁਣ, ਵੈਸੇ ਤਾਂ ਉਹ ਸਾਡੇ ਸੀ, ਜਦੋਂ ਐਵੇਂ ਲੱਗਦਾ ਵੀ ਯਾਰ ਸਾਨੂੰ ਪਾਸ ਲੈ ਕੇ ਜਾਣੇ ਪੈਂਦੇ ਆਪਦੀ ਧਰਤੀ ਤੇ ਵੀ, ਥੋੜ੍ਹਾ ਜਿਹਾ ਤਾਂ ਔਖਾ ਲੱਗਦਾ ਹਨਾ।
ਔਖਾ ਤੇ ਫਿਰ ਆਈ ਤੁਹਾਨੂੰ ਪਤਾ ਮਜ ਮਜਬੂਰੀ ਬਣ ਜਾਂਦੀ ਆ ਨਾ।
ਹਾਂ, ਮੰਨ ਲਓ ਪੈਲੀ ਵੀ ਅਠਾਈ ਕਿੱਲੇ ਆ ਤੁਹਾਡੀ।
ਅੱਗੇ ਇਹੀ ਚੱਲ ਜਾਂਦੇ ਸੀ, ਆ ਜਾਂਦੇ ਸੀ, ਚੱਲ ਜਾਂਦੇ, ਰੋਟੀ ਪਾਣੀ ਵੀ ਇਹਨਾਂ ਨਾਲ ਚੱਲ ਜਾਂਦਾ। ਹੁਣ ਇੱਕੋ ਵਾਰੀ ਰੋਟੀ ਪਾਣੀ
ਅੱਛਾ।
ਉਦੋਂ ਤਾਰ ਨਹੀਂ ਨਾ ਲੱਗੀ, ਹੁਣ ਤਾਰ ਲੱਗੀ ਆ।
ਖਾਣਾ ਉਹਨੇ, ਪੰਜ ਵਜੇ ਉਹਨਾਂ ਕੱਢ ਦੇਣਾ।
ਉਦੋਂ ਤਾਰ ਖੁੱਲ੍ਹ ਮੈਦਾਨ ਸੀ ਇਸ ਤਰ੍ਹਾਂ ਹੀ, ਜਦੋਂ
ਹਾਂਜੀ।
ਹੁਣ ਕੰਡਾ ਲਾਤੀ ਆ।
ਦਿਲ ਕਰਨਾ ਚੱਲ ਜਾਣਾ, ਜਦੋਂ ਮਰਜ਼ੀ ਆ ਜਾਣਾ, ਉਦੋਂ ਰੋਕ ਨਹੀਂ ਸੀ ਇੰਨੀ।
ਹਾਂ।
ਨਾਲੇ ਇੰਨੀ ਬਲੈਕ ਦਾ ਕੰਮ ਨਹੀਂ ਸੀ ਉਦੋਂ।
ਹੂੰ।
ਹੁਣ ਜ਼ਿਆਦਾ ਕੰਮ ਚਿੱਟੇ ਦਾ ਹੋ ਗਿਆ,
ਹਾਂ, ਚਿੱਟੇ ਨੇ ਤਾਂ ਬਾਪੂ ਬੜਾ ਨੁਕਸਾਨ ਕੀਤਾ।
ਬੇੜਾ ਗਰਕ ਕਰਤਾ ਚਿੱਟੇ ਨੇ।
ਬਿਲਕੁਲ ਬਾਪੂ, ਬਿਲਕੁਲ।
ਹਾਂਜੀ,
ਹੂੰ।
ਅਜੇ ਆਪਣੇ ਸਾਹਿਬ ਨਾ
ਬੰਨ ਲਓ ਬਾਪੂ, ਕੋਈ ਨਾ ਤੁਸੀਂ ਬੰਨੋ, ਬਾਪੂ ਨਾਲ ਕਰਦੇ ਹਾਂ ਗੱਲਾਂ ਬਾਤਾਂ।
ਸਾਡੇ ਆ ਜਿਹੜਾ ਨਾ ਆ ਮੇਨ ਹਾਈਵੇ ਚੱਲਦਾ ਵਾ, ਇਹਦੇ ਤੋਂ ਇੱਧਰ ਬੜਾ ਫਰਕ ਆ ਨਸ਼ੇ ਨਸ਼ੇ ਦਾ।
ਹਾਂਜੀ। ਅੱਛਾ, ਇੱਧਰ ਠੀਕ ਆ, ਸੁੱਖ ਸ਼ਾਂਤੀ ਆ?
ਠੀਕ ਇੱਧਰ ਉੱਦਾਂ ਵੀ ਕੋਈ ਗੱਲਬਾਤ ਨਹੀਂ ਕਦੇ ਵੇਖਿਆ ਨਾ, ਉੱਥੇ ਵਾਲੀਆਂ ਲਾ ਲਈਆਂ, ਉੱਥੇ ਉਹ ਕੀਤਾ, ਸਾਡੇ ਏਰੀਏ 'ਚ ਨਹੀਂ ਇੱਥੇ।
ਠੀਕ ਆ। ਹਾਂ। ਅੱਛਾ ਅੱਛਾ।
ਹਾਂ,
ਚਲੋ ਚੰਗੀ ਗੱਲ ਆ ਬਾਪੂ।
ਸਾਡੇ ਇਹ ਆ ਵੀ ਆ ਪਿੱਛੇ ਮੁੰਡੇ ਦੌੜ ਦੌੜ ਜਾਂਦੇ ਸੀ, ਇੱਕ ਦੋ ਵਾਰ ਉਹਨਾਂ ਨੂੰ ਮੋਬਾਇਲ ਖੋਹਣ ਪਏ ਆ।
ਉਹ ਬੜੇ ਮੁੱਤਰਾ
ਅੱਛਾ।
ਉਹ ਲਾਗੇ ਆਪਣੇ ਬੰਦੇ ਬੰਦੇ ਹੁੰਦੇ, ਉਹਨਾਂ ਨੂੰ ਉਹ ਭੱਜ ਗਏ ਦੋ ਵਾਰਾਂ।
ਹੂੰ।
ਬਾਕੀ ਸਾਡੇ ਰਾਤ ਨੂੰ ਆਹ ਪੁਲ ਦੇ ਉੱਤੋਂ ਕ੍ਰਾਸ ਕੀਤਾ ਇੱਥੇ ਬੀ ਐਸ ਐਫ ਦਾ ਨਾਕਾ ਹੁੰਦਾ।
ਹਾਂਜੀ। ਹਾਂ।
ਉਸ ਤੋਂ ਬਾਅਦ ਉਹ ਘੋੜੀਆਂ ਦੀ ਗਸ਼ਤ ਕਰਦੇ ਨੇ ਰਾਤ ਅੱਠ ਦਸ ਵਜੇ ਤੱਕ।
ਠੀਕ ਆ। ਠੀਕ ਆ।
ਉਹ ਤੋਂ ਬਾਅਦ ਇਹ ਇੱਕ ਜਿਪਸੀ ਜਾਂਦੀ ਆ
ਮੁੱਕਰ ਮਰ ਜਾ ਸਗਾਤ।
ਗਸ਼ਤ ਕਰਨ ਨੂੰ।
ਹੂੰ।
ਜਿਪਸੀ ਤੋਂ ਬਾਅਦ ਫਿਰ ਬਾਰਾਂ ਇੱਕ ਵਜੇ ਇੱਕ ਜਾਊਂਗਾ ਵਾ, ਮਤਲਬ ਜੇ ਤੁਸੀਂ ਵੇਖੇ ਹੋਣੇ, ਉਹ ਉਹਦੇ 'ਤੇ ਬੰਦੇ ਜਾਂਦੇ ਨੇ, ਉਹ ਹਨੇਰੇ ਆਉਂਦੇ ਆ।
ਠੀਕ ਆ। ਠੀਕ ਆ ਬਾਪੂ।
ਇਹ ਕਰਕੇ ਸਾਡੇ ਬਹੁਤ ਜ਼ਿਆਦਾ ਹਾਂ ਡਰਾਉਣਾ ਡਰਾਉਣਾ ਹੈ ਵੀ ਕਿਤੇ ਲਾਲੇ ਰਾਤ ਨਹੀਂ ਪਤਾ ਲੱਗਦਾ, ਬਾਕੀ ਉੱਦਾਂ ਨਹੀਂ ਫਰਕ ਆ ਉੱਧਰ ਨਾਲੋਂ ਗਾਲ ਏਰੀਏ ਨੂੰ ਲੁੱਟ ਖੋਹ ਦਾ ਵੀ ਫਰਕ ਹੈ ਸਾਡੇ ਪਿੰਡਾਂ 'ਚ।
ਹੂੰ। ਹੂੰ। ਠੀਕ ਆ। ਠੀਕ ਆ, ਠੀਕ ਆ। ਚੰਗੀ ਗੱਲ ਆ ਬਾਪੂ, ਚੰਗੀ ਗੱਲ ਆ।
ਹਾਂਜੀ।
ਹੂੰ। ਹੋਰ ਬਾਪੂ ਫਿਰ ਹੋਰ ਸੁਣਾ ਦਿਓ ਕੋਈ ਉਧਰ ਦੀ ਗੱਲ ਖੇਤੀ ਵਾਲੀ, ਜੇ ਕੋਈ ਰਹਿ ਗਈ ਹੋਵੇ ਤਾਂ ਹੋਰ ਸੁਣਾ ਦਿਓ ਕੋਈ ਗੱਲ।
ਆ ਬੰਦ ਕਰ ਦੇ, ਆ ਬੰਦ ਕਰ ਦੇ ਪਾਣੀ। ਹਾਂਜੀ। ਨਹੀਂ, ਹੋਰ ਕੋਈ ਖੇਤੀ ਵਾਲੀ ਗੱਲ ਕੋਈ ਨਹੀਂ, ਖੇਤੀ ਵਾਲੀ ਕਾਹਦੀ ਆ।
ਠੀਕ ਹੈ, ਠੀਕ ਆ। ਇਸ ਟਾਈਮ ਤੇ ਮੈਂ ਡੇਰਾ ਬਾਬਾ ਨਾਨਕ ਹਲਕੇ 'ਚ ਆ। ਡੇਰਾ ਬਾਬਾ ਨਾਨਕ ਹਲਕੇ ਦਾ ਹੀ ਇਹ ਪਿੰਡ ਆ। ਇਹ ਉਹ ਪਿੰਡ ਨੇ ਜਿਹੜੇ ਬਿਲਕੁਲ ਬਾਰਡਰ ਦੇ ਵਸੇ ਹੋਏ ਪਿੰਡ ਨੇ। ਤੇ ਬਾਪੂ ਹੁਣਿਆਂ ਨਾਲ ਗੱਲਬਾਤ ਕਰਨ ਦਾ ਇੱਕੋ ਕਾਰਨ ਸੀ ਕਿ ਬਾਪੂ ਹੁਣਿਆਂ ਦੀ ਤਾਰੋਂ ਪਾਰ ਖੇਤੀ ਆ। ਜਦੋਂ ਬਹੁਤ ਸਾਰੇ ਇਲਾਕੇ ਜਿਵੇਂ ਮਾਲਵਾ ਪੱਟੀ ਦੇ ਲੋਕਾਂ ਨੂੰ ਇਹ ਹੁੰਦਾ ਕਿ ਉੱਧਰ ਖੇਤੀ ਕੀਤੀ ਕਿਵੇਂ ਜਾਂਦੀ ਆ ਜਾਂ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ, ਇਹੀ ਗੱਲਾਂ ਬਾਤਾਂ ਬਾਪੂ ਹੁਣਿਆਂ ਦੇ ਨਾਲ ਅਸੀਂ ਕੀਤੀਆਂ। ਬਾਪੂ ਹੁਣੀ ਮੱਝਾਂ ਨੂੰ ਪਾਣੀ ਪਿਆ ਰਹੇ ਸੀ। ਅਸੀਂ ਕੰਮ ਇਸ ਕਰਕੇ ਨਹੀਂ ਛਡਾਇਆ ਵੀ ਕਿਉਂਕਿ ਟਾਈਮ ਵੀ ਹੋਇਆ ਪਿਆ। ਤੇ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਉਮੀਦ ਕਰਾਂਗੇ ਕਿ ਇਹ ਗੱਲਾਂ ਬਾਤਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।